ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਲੱਗੇ ਆ ਟਰਾਲੀ ਨੂੰ ਰੰਗ ਕਰਨ। ਪਹਿਲਾਂ ਆਪਾਂ ਮਾਰਦੇ ਆ ਉਹਦੇ ਗ੍ਰਾਈਂਡਰ, ਤੇ ਉਸ ਤੋਂ ਬਾਅਦ ਪ੍ਰਾਈਮਰ ਵੱਜਿਆਂ ਦਾ ਨਾਲ ਦੀ ਨਾਲ ਹੀ, ਤੇ ਉਸ ਤੋਂ ਬਾਅਦ ਕਰਾਂਗੇ ਆਪਾਂ ਰੰਗ। ਕਿਹੜਾ ਰੰਗ ਕਰਾਂਗੇ ਆਪਾਂ ਸਾਰਾ ਕੁਝ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਨਾਲੇ ਬੈਲ ਆਈਕਨ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਚਲੋ ਦੇਖੋ ਤੁਸੀਂ, ਆਹ ਦੇਖੋ ਨਾਲ ਦੀ ਨਾਲ ਪ੍ਰਾਈਮਰ ਮਾਰੀ ਜਾਂਦੇ ਆਪਾਂ।
ਗੱਟੇ 'ਚ ਪਾ ਦੂੰਗਾ।
ਆਹ ਦੇਖੋ ਇੰਨੀ ਜੰਗਾਲ ਆ ਇਹਨੂੰ, ਤੇ ਗ੍ਰਾਈਂਡਰ ਮਾਰੇ ਤੋਂ ਐ ਹੋ ਜਾਂਦੀ ਆ ਸਾਫ਼। ਆਹ ਆਪਾਂ ਨਾਲ ਦੀ ਨਾਲ ਪ੍ਰਾਈਮਰ ਮਾਰੀ ਜਾਂਦੇ ਆ। ਇਹ ਆਪਾਂ ਕੱਲ੍ਹ ਲੱਗੇ ਸੀ, ਗਰਮੀ ਬਾਹਲੀ ਆ, ਗਰਮੀ ਤੁਹਾਨੂੰ ਦੀਂਹਦਾ ਹੀ ਹੋਊਗਾ ਵੀ ਹੁਣ ਜਦੋਂ ਮੁੜਕੋ ਮੁੜਕੀ ਹੋਏ ਪਏ ਆ, ਤੇ ਫਿਰ ਇਹ ਦੋ ਤਿੰਨ ਘੰਟੇ ਲਾਉਣੇ ਆ, ਤੇ ਬਾਕੀ ਤਾਂ ਫਿਰ ਗਰਮੀ ਹੋ ਜਾਂਦੀ ਆ, ਹਟ ਜਾਈਦਾ। ਆ ਵਿੱਚ ਇਹਦੇ ਤੇਲ ਲੱਗਿਆ।
ਮੈਂ ਕਿਹਾ ਇਹਦਾ
ਆ ਦੇਖੀ ਇਹ ਇਹ ਪ੍ਰਾਈਮਰ ਬਈ ਯਾਰ ਐਂ ਕਾਹਤੋਂ ਦੇ ਵਾ,
ਕਿਵੇਂ?
ਇਹ ਫੌਜੀ ਰੰਗਾ ਜਿਹਾ ਰੰਗ ਹੈ ਨਾ, ਇੱਕ ਹਿਸਾਬ ਦਾ ਰੰਗ ਹੀ ਆ ਫੌਜੀ ਰੰਗਾ।
ਹੂੰ, ਸੱਚੇ ਕੀ ਟਰਾਲੀ ਨੂੰ ਇਹ ਚਾਹੀ ਸਮੁੰਦਰਾ।
ਹਾਂ, ਉਹ ਜਿਹੜੀ ਟਰਾਲੀ ਇਹਨਾਂ ਨੇ ਵੇਚੀ ਹੈ ਨਾ
ਹੂੰ
ਬਈ, ਗ੍ਰਾਈਂਡਰ ਨੇ ਬਹੁਤ ਚੱਕਦਾ ਸਮਾਨ ਦੇ, ਉਹ ਬਹੁਤ ਜੰਗਾਲ ਸੀ ਆਹ।
ਹੂੰ ਹੂੰ ਸਾਫ ਉਤਰ
ਇੱਕ ਗੱਲ ਹੋਰ ਹੈ, ਟਾਕੀ ਮਾਰਦੀ ਮੜੀ ਹੈ ਨਾ ਯਾਰ, ਜਦੋਂ ਜੰਗਾਲ ਚ ਆ ਜਾਂਦਾ ਨਾ ਗ੍ਰਾਈਂਡਰ ਤੇ ਉਹਦੀ ਜਾਨ ਨਿਕਲ ਜਾਂਦੀ ਹੈ।
ਪਕੜ ਕੀਤੀ ਹੁੰਦੀ ਉਹਦੀ।
ਉਹ ਪਤਾ ਨਹੀਂ ਤਾਂ ਯਾਰ ਬਰੀਕ ਬਰੀਕ ਪੱਟਣਾ ਬਹੁਤ ਔਖਾ ਹੁੰਦਾ ਹੈ ਨਾ। ਜੰਗਾਲ ਪੈ ਚੱਲੀ ਸੀ ਆਵੇ, ਮੈਨੂੰ ਐ ਨਹੀਂ ਸਮਝ ਲੱਗੀ ਯਾਰ ਵੀ ਆਪਣੇ ਜੰਗਾਲ ਇਹ ਪਈ ਕਾਹਤੋਂ। ਆਪਾਂ ਕਿ ਟਰਾਲੀ ਵੀ ਬਾਹਲੀ ਇੰਨੀ ਬਾਹਰ ਤਾਂ ਨਹੀਂ ਤੇ ਆਪਾਂ ਜਦੋਂ ਠੱਲਣੀ ਹੁੰਦੀ ਆ ਬਾਹਲਾ ਚਿਰ ਉਹ ਤਾਂ ਆਪਾਂ ਅੰਦਰੇ ਠੱਲ ਦਿੰਦੇ ਸੀ।
ਮਾਰਦੇ ਕਿ ਨਿਕਾਨੇ ਇਹਦੇ।
ਮਾਰਿਆ ਨਹੀਂ? ਮਾਰਿਆ ਮਤਲਬ ਸੁੱਖੇ ਨੇ ਮਾਰਿਆ ਸੁੱਖੇ ਲੀੜਾ
ਨਹੀਂ ਮਾਰਿਆ। ਠੀਕ ਆ ਸਾਰੇ।
ਮਾਰ ਕੇ ਗਿਆ। ਮੈਂ ਮੈਂ ਜਦੋਂ ਗ੍ਰਾਈਂਡਰ ਮਾਰ ਕੇ ਹਟੇ ਆ ਯਾਰ, ਉਧਰ ਬੰਦ ਕਰਨ ਵਾਲਾ ਬਾਈ ਕਰੀ ਦੇਵ, ਕੱਢੀਏ ਬਾਹਰ ਇਹਨੂੰ।
ਉੱਤੇ ਵੀ ਮਾਰਿਆ ਬਾਡੀ ਦੇ ਹੋਏ।
ਹਜੇ ਵੀ ਐਂ ਲੱਗਦਾ ਦੂਰੋਂ ਜਿਵੇਂ ਜੰਗਾਲ ਹੁੰਦੀ, ਪਰ ਨਹੀਂ, ਆਹ ਮਾੜਾ ਮੋਟਾ ਰੰਗ ਜਿਹਾ ਜਿਹੜਾ ਦੀਂਦਾ ਆਹ ਭਿਉਂ ਕੇ ਮਾਰੀ ਆ ਇਹ ਜਿਹਾ ਨਾ, ਇਹ ਜੇ ਗਿੱਲਾ ਗਿੱਲਾ ਜਿਹਾ ਮਾਰਦਿਆ ਕਰਾਂਗੇ ਨਾ।
ਕਰਤਾ ਬਾਈ।
ਕੱਢਤਾ? ਚੱਲ ਠੀਕ ਹੈ, ਇੱਧਰੋਂ ਖਿੱਚ ਦਿੰਦੇ ਹਾਂ। ਬਸ ਚੁੱਕਿਆ ਇੱਧਰ ਤਾਰ ਲੈ, ਖਿੱਚ ਲੈ ਤਾਰ ਵੀ, ਤਾਂ ਫਿਰ ਇਕੱਠੀ ਕਰ ਲਾਂਗੇ। ਪਹਿਲਾਂ ਬਈ ਰੰਗ ਇਹਨੂੰ ਸੀਗਾ ਇਹੋ ਜਿਹਾ ਸੰਤਰੀ ਆ, ਤੇ ਹੁਣ ਆਪਾਂ ਇਹਨੂੰ ਰੰਗ ਕਰਨਾ ਟਰੈਕਟਰ ਨਾਲ। ਇਹੋ ਜਿਹੇ ਰਿਮ ਤੇ ਇਹੋ ਜਿਹਾ ਰੰਗ। ਕਿੰਨਾ ਚਿਰ ਹੋ ਗਿਆ ਬਣੀ ਨੂੰ ਤੇ ਟਰਾਲੀ ਨੂੰ?
ਦੋ ਹਜ਼ਾਰ ਪੰਦਰਾਂ ਦੀ ਬਣਾਈ।
ਪੰਦਰਾਂ ਦੀ?
ਪੰਦਰਾਂ।
ਹਾਂ, ਪੰਦਰਾਂ ਦੀ ਬਣੀ ਹੋਈ ਵੀ ਨੌ ਸਾਲ ਹੋ ਗਏ ਸੀ ਤੇ ਰੰਗ ਨਹੀਂ ਕੀਤਾ ਸੀ। ਇੱਕ ਵਾਰੀ ਉਹ ਰੰਗ ਮਰਵਾਇਆ ਸੀ ਜਿਹੜਾ ਆਪਣੇ ਜਿਵੇਂ ਹੁੰਦੇ ਆ ਐਮ ਆਰ ਐਫ ਵਾਲੇ ਟਰੈਕਟਰਾਂ ਵਾਲੇ, ਉਦੋਂ ਰੰਗ ਕਰਵਾਇਆ ਸੀ, ਉੱਤੇ ਕਰਤਾ ਸੀ ਉਹਨਾਂ ਨੇ। ਦੋ ਵਾਰੀ ਹੋਇਆ ਉਹ, ਉਹਦਾ ਫਿਰ ਯਾਰ ਪਤਲਾ ਜਿਹਾ ਹੁੰਦਾ ਹੈ ਨਾ, ਯਾਨੀ ਕਿ ਆਪਾਂ ਸਹੀ ਦਲੀਲ ਨਾਲ ਰੰਗ ਨਹੀਂ ਕਰਾਇਆ ਸੀ, ਤੇ ਵੀ ਜਿਵੇਂ ਉਹ ਆ ਗਏ ਉੱਥੇ ਲੈ ਗਏ ਤੇ ਰੰਗ ਕਰਤਾ। ਹੁਣ ਆਪਾਂ ਗ੍ਰਾਈਂਡਰ ਮਾਰ ਕੇ ਤੇ ਆਹ ਪ੍ਰਾਈਮਰ ਵੱਜੀ ਜਾਂਦਾ ਹੈਂ। ਵੀ ਵਾਰੇ ਵਾਰੇ ਜਾਈਏ ਯਾਰ, ਵੀ ਆਪਦੇ ਜਿਹਨੇ ਟਰਾਲੀ ਪੂਰੀ ਮਜ਼ਬੂਤ ਬਣਾਈ ਸੀ। ਇਹਦਾ weight ਹੈਗਾ ਚੌਦਾਂ ਕੁਆਂਟਲ ਦੇ ਆਸੇ ਪਾਸੇ ਬਕਸੇ ਦਾ ਹੀ,
ਚੌਦਾਂ ਤੋਂ ਚਾਲੀ ਕਿਲੋ ਦੀ ਆ।
ਚੌਦਾਂ ਕੁਆਂਟਲ ਚਾਲੀ ਕਿੱਲੋ ਦੀ ਹੈਂ, ਪੂਰੀ ਨਿੱਗਰ ਆ। ਵੇਖੋ ਤੁਸੀਂ ਫੱਟੀਆਂ ਫੁੱਟੀਆਂ ਐਂ ਨਹੀਂ ਗਾ, ਇਹ ਸਾਈ ਦੀ ਬਣਵਾਈ ਸੀ। ਤੇ ਪਰ ਨਾ ਡਾਲਾ ਵੀ ਬਹੁਤ ਭਾਰਾ ਸੀ ਇਹਦਾ। ਹੁਣ ਡਾਲਾ ਆਪਾਂ ਦੂਜੂ ਖੁੱਲ੍ਹਦਾ ਕਰਵਾਇਆ ਵੇਖ। ਪਹਿਲਾਂ ਡਾਲਾ ਨਾ ਉੱਤੋਂ ਖੁੱਲ੍ਹਦਾ ਸੀ ਥੱਲੇ ਨੂੰ, ਇੱਥੇ ਪਏ ਹੁੰਦੇ ਸੀ ਕੈਲੇ ਦੇ। ਬਈ ਜਦੋਂ ਲੈ ਕੇ ਜਾਂਦਾ ਸੀ ਨਾ, ਜਿਵੇਂ ਰੇਹ ਪਾਉਣ ਵਾਸਤੇ ਲੈ ਗਿਆ ਕੋਈ, ਤੇ ਡਾਲਾ ਉੱਤੋਂ ਹੀ ਛੱਡ ਦਿੰਦੇ ਸੀ, ਕਿਉਂ ਭਾਰਾ ਡਾਲਾ ਰੱਖਣ 'ਚ ਉਹਨਾਂ ਨੂੰ ਐਂ ਹੁੰਦਾ ਸੀ ਵੀ ਸੱਟ ਵੱਜੂਗੀ, ਜੇ ਛੱਡ ਦਿੰਦੇ। ਆਹ ਵੇਖੋ ਤੁਸੀਂ, ਜਦੋਂ ਇਹ 'ਤੇ ਆ ਕੇ ਜ਼ੋਰ ਵੱਜਦਾ ਸੀ ਤੇ ਆਹ ਪੱਟਤੀ, ਐਂਗਲ ਪੱਟਤੀ, ਆਹ ਪੱਟਦੀਆਂ ਸੀ। ਆਹ ਦੁਬਾਰੇ ਵੈਲਡ ਲਵਾਏ, ਤੁਹਾਨੂੰ ਉਵੇਂ ਦਿਖਦੇ ਹੋਣਗੇ। ਆਹ ਵੇਖੋ ਇੱਧਰ, ਇਸੇ ਕਰਕੇ ਆ ਹੁਣ ਦੂਜੂ ਬਾਹਰੋਂ ਬਾਹਰ ਨੂੰ ਖੁੱਲ੍ਹਦਾ ਡਾਲਾ ਕੀਤਾ ਵੀ ਮੁੜ ਕੇ ਨਾ ਤਾਂ ਡਾਲੇ ਦਾ ਨੁਕਸਾਨ ਹੁੰਦਾ, ਨਾਲੇ ਟਰਾਲੀ ਦਾ ਨੁਕਸਾਨ ਹੁੰਦਾ।
ਐਂ ਫਿਰ ਯਾਰ ਲੈਣੀ ਦੇਣੀ ਤਾਂ ਫਿਰ ਚੀਜ਼ ਪੈਂਦੀ ਹੈ, ਜਦੋਂ ਆਪ ਪਹਿਲਾਂ ਮੰਗ ਮੰਗ ਕੇ ਡੰਗੇ ਲਾਏ ਆ। ਜੇ ਹੁਣ ਆਪਾਂ ਠਾਂਗਰ ਬਣ ਜਾਈਏ ਵੀ ਆਪਾਂ ਤਾਂ ਕਿਸੇ ਨੂੰ ਟਰਾਲੀ ਦੇਣੀ ਨਹੀਂ। ਬਹੁਤ ਹੈਗੇ ਆ ਇਹੋ ਜਿਹੇ ਲੋਕ ਵੀ ਹੈਗੇ ਜਿਹੜੇ ਕੋਈ ਸੰਦਾ ਬਣਾ ਲੈਂਦੇ ਆ ਅਤੇ ਮੁੜ ਕੇ ਕਹਿ ਦਿੰਦੇ ਬਈ ਤੂੰ ਕੌਣ ਅਤੇ ਮੈਂ ਕੌਣ, ਅਤੇ ਪਹਿਲਾਂ ਸਾਰੀ ਉਮਰ ਮੰਗ ਮੰਗ ਹੀ ਟਾਈਮ ਪਾਸ ਕੀਤਾ ਹੁੰਦਾ।
ਉਹ ਚੱਕਾਂ ਯਾਰ ਇੱਥੋਂ ਗ੍ਰਾਈਂਡਰ।
ਅੱਜ ਯਾਰ ਆਪਾਂ ਉਹ ਵੀ ਕਰਨਾ। ਆ ਵੇਖੀ ਬਈ ਕਿੰਨਾ ਤੱਤਾ ਹੋਇਆ ਪਿਆ ਹੁਣ। ਹੁਣ ਵੇਖ ਤੂੰ ਕਿੰਨਾ ਤੱਤਾ ਗ੍ਰਾਈਂਡਰ, ਹੱਥ ਨਾ ਲੱਗਦਾ। ਜੇ ਚੱਲਦਾ ਇੰਨਾ ਤੱਤਾ ਹੋਵੇ ਫਿਰ ਤਾਂ ਇਹ ਲੋਟ ਹੀ ਨਾ ਆਵੇ ਕੰਮ। ਚੱਲਦਾ ਨਾ ਹਵਾ ਬਹੁਤ ਸੱਟਦਾ, ਤਾਂ ਕਰਕੇ ਠਰੀ ਜਾਂਦਾ ਹੈਂ।
ਤਾਂ ਹੀ ਨਹੀਂ ਤਪਦਾ, ਤਾਂ ਹੀ ਤਪਦਾ ਨਹੀਂ।
ਹਾਂ
ਭੈਣ ਚੋ ਇਹਦੇ ਵਿੱਚ ਵੀ ਆ ਆ ਸਾਰੀ ਜੰਗਾਲ ਆ।
ਹਾਂ
ਤੂੰ ਯਾਰ ਇਹਨੂੰ ਚੱਕ ਲਿਆ ਕੇ ਦੇ ਦੇ ਗੋਂਡਰੀ
ਕਿਹੜੀ ਨੂੰ
ਗ੍ਰਾਈਂਡਰ ਨੂੰ।
ਆ ਲੈ ਬਈ। ਇਹ ਤਾਂ ਆਪਾਂ ਅੱਜ ਦੀ ਅੱਜ ਵੀਡੀਓ ਬਣਾਈ ਹੈ ਅਤੇ ਜਿੱਦਾਂ ਆਪਾਂ ਰੰਗ ਕੀਤਾ ਨਾ ਉੱਦਾਂ ਫੇਰ ਬਣਾਵਾਂਗੇ। ਆ ਜਿਹੜਾ ਟਾਇਰ ਹਿੱਸਾ ਸੀ ਆਪਣਾ ਪਹਿਲਾਂ ਜਿਹੜੀ ਟਰਾਲੀ ਸੀ ਉਹਦਾ ਸੀ, ਉਹ ਟਰਾਲੀ ਥੋੜ੍ਹੀ ਜਿਹੀ ਨਰਮ ਸੀ। ਅਤੇ ਜੇ ਆਪਾਂ ਟਾਇਰ ਹਿੱਸਾ ਬਦਲਦੇ ਫਿਰ ਆਪਾਂ ਰਿਮ ਵੀ ਕੜੇ ਵਾਲੇ ਪਾਉਣੇ ਸੀ।